ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਸ ਸਾਲ ਕੈਨੇਡਾ ਵਿੱਚ ਹੁਣ ਤੱਕ ਕਿੰਨੇ ਲੋਕਾਂ ਨੂੰ PR ਮਿਲੀ ਹੈ, ਹੋਰ ਕਿੰਨੀਆਂ ਐਪਲੀਕੇਸ਼ਨਜ਼ ਅਪਰੂਵ ਹੋਣੀਆਂ ਬਾਕੀ ਹਨ ਅਤੇ ਨਵੇਂ ਆ ਰਹੇ ਕਾਮਿਆਂ ਅਤੇ ਵਿਦਿਆਰਥੀਆਂ ਦੀ ਸਥਿਤੀ ਕੀ ਹੈ? ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਅਸੀਂ ਗੱਲ ਕਰਾਂਗੇ ਕੈਨੇਡਾ ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੀਸਟ ਡਿਆਬ ਵੱਲੋਂ ਦਿੱਤੇ ਗਏ ਨਵੇਂ ਅੰਕੜਿਆਂ ਅਤੇ ਐਲਾਨਾਂ ਬਾਰੇ, ਜਿਨ੍ਹਾਂ ਨਾਲ ਬਹੁਤ ਸਾਰੇ ਲੋਕਾਂ ਦੀਆਂ ਗਲਤਫਹਿਮੀਆਂ ਵੀ ਦੂਰ ਹੋ ਗਈਆਂ ਹਨ। ਮੰਤਰੀ ਨੇ ਹਾਲ ਹੀ ਵਿੱਚ ਕਿਹਾ ਕਿ ਕੈਨੇਡੀਅਨਸ ਦਾ ਇਹ ਹੱਕ ਹੈ ਕਿ ਉਹ ਜਾਣ ਸਕਣ ਕਿ ਇਮੀਗ੍ਰੇਸ਼ਨ ਨਾਲ ਜੁੜੇ ਫੈਸਲੇ ਕਿਵੇਂ ਲਾਗੂ ਕੀਤੇ ਜਾ ਰਹੇ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਕੁਝ ਰਾਜਨੀਤਿਕ ਵਿਰੋਧੀ ਗਲਤ ਅੰਕੜੇ ਵਰਤ ਕੇ ਲੋਕਾਂ ਵਿੱਚ ਗਲਤਫਹਿਮੀਆਂ ਪੈਦਾ ਕਰ ਰਹੇ ਹਨ। ਇਸੇ ਲਈ ਉਹਨਾਂ ਨੇ ਸੋਚਿਆ ਕਿ ਸੱਚੇ ਅਤੇ ਪਾਰਦਰਸ਼ੀ ਅੰਕੜੇ ਜਨਤਾ ਨਾਲ ਸਾਂਝੇ ਕਰਨੇ ਜ਼ਰੂਰੀ ਹਨ। ਕੈਨੇਡਾ ਨੇ ਇਸ ਸਾਲ ਹੁਣ ਤੱਕ 2,46,300 ਲੋਕਾਂ ਨੂੰ PR ਦਿੱਤੀ ਹੈ। ਇਨ੍ਹਾਂ ਵਿੱਚੋਂ ਵੱਧ ਤੋਂ ਵੱਧ ਉਹ ਲੋਕ ਹਨ ਜੋ ਪਹਿਲਾਂ ਹੀ ਕੈਨੇਡਾ ਵਿੱਚ ਮੌਜੂਦ ਸਨ, ਜਿਵੇਂ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਵਾਲੇ। ਇਸ ਸਾਲ ਦਾ ਕੁੱਲ ਟੀਚਾ ਹੈ 3,95,000 ਪ੍ਰਵਾਸੀਆਂ ਨੂੰ PR ਦੇਣ ਦਾ, ਜੋ ਪਿਛਲੇ ਸਾਲ ਦੇ ਮੁਕਾਬਲੇ 21% ਘੱਟ ਹੈ। ਇਸ ਦਾ ਮਤਲਬ ਇਹ ਹੈ ਕਿ ਹੁਣ ਤੋਂ ਸਾਲ ਦੇ ਅੰਤ ਤੱਕ ਲਗਭਗ 1.5 ਲੱਖ ਹੋਰ ਲੋਕਾਂ ਨੂੰ PR ਮਿਲਣ ਦੀ ਉਮੀਦ ਹੈ। ਇਸ ਨਾਲ ਸਾਫ਼ ਪਤਾ ਲੱਗਦਾ ਹੈ ਕਿ ਕੈਨੇਡਾ ਆਪਣੀ ਇਮੀਗ੍ਰੇਸ਼ਨ ਪਾਲਿਸੀ ਨੂੰ ਹੌਲੀ-ਹੌਲੀ ਕੱਸ ਰਿਹਾ ਹੈ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਅਧੀਨ ਜਨਵਰੀ ਤੋਂ ਜੂਨ 2025 ਤੱਕ 33,722 ਨਵੇਂ ਕਾਮੇ ਕੈਨੇਡਾ ਆਏ ਹਨ। ਇਹ ਇਸ ਸਾਲ ਦੇ ਟੀਚੇ ਦਾ ਲਗਭਗ 40% ਬਣਦਾ ਹੈ। ਯਾਦ ਰੱਖੋ, ਇਹ ਗਿਣਤੀ ਸਿਰਫ ਨਵੇਂ ਪਰਮਿਟ ਵਾਲਿਆਂ ਦੀ ਹੈ, ਐਕਸਟੈਂਸ਼ਨ ਵਾਲਿਆਂ ਦੀ ਨਹੀਂ। ਦੂਜੇ ਪਾਸੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਰਾਹੀਂ ਜੂਨ 2025 ਤੱਕ 85,512 ਵਰਕਰਸ ਕੈਨੇਡਾ ਆਏ ਹਨ। ਹਾਲਾਂਕਿ ਟੀਚਾ ਹੈ 2,85,750 ਵਰਕਰਸ ਦਾ, ਜਿਸ ਨਾਲ ਪਤਾ ਲੱਗਦਾ ਹੈ ਕਿ ਨਵੇਂ ਵਰਕਰਸ ਦੀ ਗਿਣਤੀ ਉਮੀਦਾਂ ਨਾਲੋਂ ਕਾਫੀ ਘੱਟ ਹੈ। ਇਹ ਗੱਲ ਬਹੁਤ ਮਹੱਤਵਪੂਰਨ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰੀ ਕੈਨੇਡਾ ਵਿੱਚ ਕਾਫੀ ਘੱਟ ਲੋਕ ਆਏ ਹਨ। ਮੰਤਰੀ ਦੇ ਅਨੁਸਾਰ 1,25,903 ਘੱਟ ਨਵੇਂ ਵਰਕਰਸ ਹਨ। ਇਸ ਤੋਂ ਇਲਾਵਾ 88,617 ਘੱਟ ਅੰਤਰਰਾਸ਼ਟਰੀ ਵਿਦਿਆਰਥੀ ਵੀ ਕੈਨੇਡਾ ਵਿੱਚ ਦਾਖਲ ਹੋਏ ਹਨ। ਇਹ ਰੁਝਾਨ ਇਹ ਦਿਖਾਉਂਦਾ ਹੈ ਕਿ ਕੈਨੇਡਾ ਨੇ ਇਮੀਗ੍ਰੇਸ਼ਨ ਦਾ ਦਰਵਾਜ਼ਾ ਕੁਝ ਹੱਦ ਤੱਕ ਸੰਕੁਚਿਤ ਕੀਤਾ ਹੈ। ਇਹ ਸਿਰਫ ਟੈਂਪਰੇਰੀ ਸਲੋਡਾਊਨ ਹੈ ਜਾਂ ਲੌਂਗ ਟਰਮ ਪਾਲਿਸੀ ਚੇਂਜ, ਇਹ ਅੱਗੇ ਆਉਣ ਵਾਲੇ ਮਹੀਨਿਆਂ ਵਿੱਚ ਪਤਾ ਲੱਗੇਗਾ। ਮੰਤਰੀ ਲੀਨਾ ਮੈਟਲੀਸਟ ਡਿਆਬ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਲੋਕਾਂ ਨੂੰ ਸੱਚਾਈ ਦੱਸਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਨਾਂ ਨੇ ਕੰਜ਼ਰਵੇਟਿਵਾਂ ਤੇ ਇਲਜ਼ਾਮ ਲਾਇਆ ਕਿ ਉਹ ਗਲਤ ਅੰਕੜਿਆਂ ਨਾਲ ਜਨਤਾ ਨੂੰ ਭਟਕਾ ਰਹੇ ਹਨ। ਇਸ ਲਈ ਉਹਨਾਂ ਨੇ ਇਹ ਅੰਕੜੇ ਸੰਸਦ ਦਾ ਨਵਾਂ ਸੈਸ਼ਨ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਜਾਰੀ ਕੀਤੇ, ਤਾਂ ਜੋ ਲੋਕਾਂ ਕੋਲ ਔਥੈਂਟਿਕ ਜਾਣਕਾਰੀ ਹੋਵੇ। ਇਹ ਕਦਮ ਟਰਾਂਸਪੈਰੈਂਸੀ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਦੋਸਤੋ, ਗੱਲ ਸਿੱਧੀ ਹੈ, PR ਦਾ ਟੀਚਾ ਇਸ ਸਾਲ ਪਿਛਲੇ ਸਾਲ ਨਾਲੋਂ ਕਾਫੀ ਘੱਟ ਹੈ। ਨਵੇਂ ਕਾਮਿਆਂ ਅਤੇ ਵਿਦਿਆਰਥੀਆਂ ਦੀ ਆਮਦ ਵੀ ਘੱਟ ਹੋ ਰਹੀ ਹੈ। ਸਰਕਾਰ ਚਾਹੁੰਦੀ ਹੈ ਕਿ ਲੋਕਾਂ ਨੂੰ ਸਹੀ ਜਾਣਕਾਰੀ ਮਿਲੇ ਅਤੇ ਗਲਤਫਹਿਮੀਆਂ ਨਾ ਬਣਨ। ਇਸ ਦਾ ਅਸਰ ਸਿਰਫ ਉਹਨਾਂ ਤੇ ਨਹੀਂ ਪਵੇਗਾ ਜੋ ਅਜੇ PR ਦੀ ਉਡੀਕ ਕਰ ਰਹੇ ਹਨ, ਸਗੋਂ ਉਹਨਾਂ ਪਰਿਵਾਰਾਂ ਤੇ ਵੀ ਪਵੇਗਾ ਜੋ ਭਵਿੱਖ ਵਿੱਚ ਕੈਨੇਡਾ ਆਉਣ ਦਾ ਸੋਚ ਰਹੇ ਹਨ। ਹੁਣ ਸਵਾਲ ਤੁਹਾਡੇ ਲਈ, ਕੀ ਤੁਹਾਨੂੰ ਲੱਗਦਾ ਹੈ ਕਿ ਕੈਨੇਡਾ ਆਪਣੀ ਇਮੀਗ੍ਰੇਸ਼ਨ ਪਾਲਿਸੀ ਨੂੰ ਲੰਬੇ ਸਮੇਂ ਲਈ ਰਿਸਟ੍ਰਿਕਟ ਕਰ ਰਿਹਾ ਹੈ ਜਾਂ ਇਹ ਸਿਰਫ ਇੱਕ ਟੈਂਪਰੇਰੀ ਸਲੋਡਾਊਨ ਹੈ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ। ਹੋਰ ਤਾਜ਼ਾ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।